ਸ਼ਿਵ ਸੈਨਾ ਟੀਮ ਸਾਰੀ ਨਿਕਲੀ ਹੋਈ ਹੈ, ਕੀ ਗੱਲਬਾਤ ਹੈਗੀ ਹੈ ਜੀ?
ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ, ਜਿਸ ਤਰ੍ਹਾਂ ਕਿ ਸਾਰੇ ਨਗਰ ਵਾਸੀਆਂ ਨੂੰ ਪਤਾ ਕਿ ਚਿੰਤਪੁਰਨੀ ਮਾਤਾ ਜੀ ਦੇ ਮੇਲੇ ਚੱਲ ਰਹੇ ਨੇ, ਤੇ ਅਸੀਂ 4 ਦਿਨ ਪਹਿਲਾਂ ਡੀਸੀ ਮੈਡਮ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਕਿ ਜਿਹੜੇ ਸ਼ਰਾਬ ਦੇ ਠੇਕੇ ਔਰ ਮੀਟ ਦੀਆਂ ਦੁਕਾਨਾਂ ਜਿਹੜੀਆਂ ਪੂਰਨਤः ਜਦ ਤੱਕ ਨਰਾਤੇ ਚੱਲ ਰਹੇ ਨੇ ਔਰ ਚਿੰਤਪੁਰਨੀ ਮਾਤਾ ਦੇ ਮੇਲੇ ਚੱਲ ਰਹੇ ਨੇ, ਤਦ ਤੱਕ ਇਹਨਾਂ ਨੂੰ ਪੂਰਨਤः ਬੰਦ ਰੱਖਿਆ ਜਾਵੇ। ਔਰ ਅੱਜ ਸਾਡੀ ਸਾਰੀ ਹੁਸ਼ਿਆਰਪੁਰ ਦੀ ਟੀਮ, ਅਸੀਂ ਸਾਰੇ ਭਰਵਾਈ ਰੋਡ ਤੇ, ਧੋਬੀ ਘਾਟ ਤੇ ਨਲੋਈਆਂ ਚੌਂਕ ਅਸੀਂ ਸਾਰਾ ਚੈੱਕ ਕਰਨ ਗਏ ਹਾਂ ਔਰ ਅਸੀਂ ਉੱਥੇ ਦੇਖਿਆ ਕਿ ਸਾਰੇ ਹੀ ਜਿਹੜੇ ਠੇਕੇ ਆ ਉਹ ਖੁੱਲੇ ਆ ਔਰ ਪਿੱਛੇ ਸ਼ਰਾਬ ਵਿਕ ਰਹੀ ਆ ਔਰ ਮੂਹਰੇ ਪਰਦਾ ਲਗਾਇਆ ਹੋਇਆ। ਕਹਿੰਦੇ ਜੀ ਅਸੀਂ ਪਰਦਾ ਲਗਾਇਆ, ਇਹ ਤੋਂ ਪਤਾ ਨਹੀਂ ਲੱਗਦਾ ਕਿ ਇਹ ਸ਼ਰਾਬ ਵਿਕ ਰਹੀ ਕਿ ਨਹੀਂ ਵਿਕ ਰਹੀ। ਇਹ ਇੱਕ ਸਾਡੇ ਹਿੰਦੂ ਸੰਗਠਨਾਂ ਵਾਸਤੇ ਵੀ ਔਰ ਹਿੰਦੂ ਜਿਹੜੇ ਲੀਡਰਸ ਆ ਉਹਨਾਂ ਵਾਸਤੇ ਵੀ ਔਰ ਹਿੰਦੂਆਂ ਨੂੰ ਜਿਹੜੀ ਹੈ ਇਹ ਬਹੁਤ ਠੇਸ ਪਹੁੰਚਦੀ ਹੈ ਇਸ ਚੀਜ਼ਾਂ ਤੋਂ ਕਿ ਅਸੀਂ ਦੇਖਿਆ ਕਿ ਪੁਲ ਦੇ ਨਾਲ ਇੱਕ ਠੇਕਾ ਹੈਗਾ, ਪਿੱਛੇ ਉਹਦੇ ਲੰਗਰ ਚੱਲ ਰਿਹਾ ਨਾਲ ਹੀ ਔਰ ਠੇਕਾ ਵੀ ਖੁੱਲਾ ਹੋਇਆ। ਇਹ ਕਿਸ ਤਰ੍ਹਾਂ ਦਾ ਮਤਲਬ ਕਿ ਇੱਕ ਪ੍ਰਸ਼ਾਸਨ ਦਾ ਜਿਹੜਾ ਆ ਉਹ ਇੱਕ ਨਿਗਰਾਨੀ ਕਿਸ ਤਰ੍ਹਾਂ ਦੀ ਹੈਗੀ ਆ? ਜਾਂ ਤਾਂ ਦੇਖੋ ਜਿਹੜੇ ਜਿਹੜੇ ਠੇਕੇ ਖੁੱਲੇ ਆ ਉੱਥੋਂ ਸ਼ਰਾਬ ਲੈ ਕੇ ਲੋਕੀ, ਸ਼ਰਾਬ ਵੀ ਸਾਡੇ ਸਾਹਮਣੇ ਖੜੇ ਸੀਗੇ ਜਿਹੜੇ ਕਿ ਲੈ ਰਹੇ ਸੀਗੇ। ਔਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ ਸ਼ਰਾਬ ਪੀ ਕੇ ਬੰਦਾ ਜਾਏਗਾ ਮੇਲੇ ਦੇ ਵਿੱਚ ਔਰ ਇੱਕ ਤਾਂ ਲੋਕਾਂ ਨੂੰ ਵੀ ਤੰਗ ਕਰੇਗਾ, ਖੁਦ ਵੀ ਗਿਰੇਗਾ, ਐਕਸੀਡੈਂਟ ਵੀ ਕਰੇਗਾ, ਕਿੰਨੀਆਂ ਚੀਜ਼ਾਂ ਮਤਲਬ ਕਿ ਜਿਹੜੀਆਂ ਪ੍ਰਭਾਵਿਤ ਕਰਦੀਆਂ ਆ, ਜਿਹੜੇ ਸਾਡੇ ਭਗਤ ਜਾ ਰਹੇ ਆ ਔਰ ਉਹਨਾਂ ਨੂੰ ਕੀ ਉਹਦਾ ਉੱਤੇ ਬੀਤਦੀ ਹੋਏਗੀ ਜਿਹੜੇ ਦੇਖਦੇ ਹੋਊਗੇ ਕਿ ਇਹ ਜਿਹੜੇ ਨਸ਼ੇੜੀ ਆ ਇੱਥੇ ਤੁਰੇ ਫਿਰਦੇ ਨੇ। ਔਰ ਕੱਲ ਜਿਸ ਤਰ੍ਹਾਂ ਇੱਕ ਭੰਗ ਦੀ ਦੁਕਾਨ ਖੁੱਲੀ ਹੋਈ ਸੀ, ਉਹ ਵੀ ਬੰਦ ਕਰਾਈ ਹੈਗੀ ਹੈ। ਤੇ ਇਸ ਲਈ ਮੇਰੀ ਐਡਮਿਨਿਸਟ੍ਰੇਸ਼ਨ ਨੂੰ ਰਿਕੁਐਸਟ ਹੈਗੀ ਆ ਕਿ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੂੰ ਬੰਦ ਕਰਾਇਆ ਜਾਵੇ। ਅਸੀਂ ਸਾਰੇ ਠੇਕੇਦਾਰਾਂ ਨੂੰ ਔਰ ਜਿਹੜੇ ਵੀ ਠੇਕੇ ਹੈਗੇ ਆ ਉੱਥੇ ਰਿਕੁਐਸਟ ਕਰਕੇ ਆਏ ਆ ਕਿ ਜਦ ਤੱਕ 2 ਤਰੀਕ ਤੱਕ ਨਰਾਤੇ ਚੱਲਦੇ ਪਏ ਆ, ਮੇਲੇ ਚੱਲਦੇ ਪਏ ਆ, ਇਹਨਾਂ ਨੂੰ ਪੂਰਨਤः ਬੰਦ ਕੀਤਾ ਜਾਵੇ।
ਕੀ ਤੁਹਾਡੇ ਵੱਲੋਂ ਲਗਾਤਾਰ ਇੱਦਾਂ ਠੇਕਿਆਂ ਦੀ ਨਿਗਰਾਨੀ ਕੀਤੀ ਜਾਊਗੀ ਜੀ?
ਬਿਲਕੁਲ, ਅਸੀਂ ਉਹਨਾਂ ਨੂੰ ਕਹਿ ਕੇ ਵੀ ਆਏ ਆ ਕਿ ਅਸੀਂ ਰੋਜ਼ ਇੱਕ ਫੇਰਾ ਮਾਰਾਂਗੇ ਔਰ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਉਹਨਾਂ ਨੂੰ ਬੰਦ ਰੱਖਿਆ ਜਾਵੇ।